ਬਈ ਨਾ ਇੱਕ ਸਭ ਤੋਂ ਮੇਨ ਗੱਲ ਆ, ਕੋਈ ਵੀਰ ਤੁਹਾਨੂੰ ਕੋਈ ਚੀਜ਼ ਨਹੀਂ ਦੱਸੂਗਾ ਬਾਈ ਮਣੀ, ਕਿਉਂਕਿ ਜਿਹੜੇ ਬੰਦੇ ਨੇ ਨਾ ਚੀਜ਼ਾਂ ਕਹਿੰਦਾ ਵੀ ਹਰੇਕ ਬੰਦਾ ਮੇਰੇ ਵਰਗਾ ਹੋਵੇ। ਬਾਈ ਕਹਿੰਦਾ ਜੇ ਤੁਸੀਂ ਘੋੜੀ ਲੈਣੀ ਆ, ਕਿਹੜੀ ਚੀਜ਼ ਦੀ ਪਰਖ ਕਰਨੀ ਆ। ਹਾਂ ਬਾਈ ਮਣੀ, ਬਾਈ ਗੋਸ਼ੇ ਆ ਜਾ।
ਚੱਲ ਬਾਈ ਗੋਸ਼ੇ।
ਜੇ ਬਾਈ ਗੋਸ਼ੇ ਮੰਨ ਕੇ ਚੱਲ।
ਬਾਕੀ ਮੇਨ ਗੱਲ ਤਾਂ ਬਾਈ ਇਹਦੀ ਭਾਗ ਭੌਰੀ ਹੁੰਦੀ ਆ ਜੀ।
ਆ ਵੀ ਬਈ।
ਅੱਛਾ।
ਜੇ ਤਾਂ ਇਹ ਇੱਕ ਹੈ ਮਤਲਬ।
ਹਾਂ, ਸਟੱਡ ਫਾਰਮ ਪਿੰਡ ਦੋਦਾ ਬਾਈ ਮਣੀ ਕੋਲੇ, ਤੇ ਅੱਜ ਸਾਰੇ ਯਾਰ ਦੋਸਤ ਆਏ ਬੈਠੇ ਆ ਮਣੀ ਦੇ। ਇੱਥੇ ਰੋਜ਼ ਰੌਣਕ ਲੱਗੀ ਰਹਿੰਦੀ ਆ, ਠੀਕ ਆ, ਪੂਰਾ ਮਾਹੌਲ ਜਿਵੇਂ ਮੇਲਾ ਲੱਗਿਆ ਹੁੰਦਾ ਉਦਾਂ ਲੱਗਿਆ ਰਹਿੰਦਾ। ਤੇ ਬਾਈ ਨਾਲ ਗੱਲਾਂ ਬਾਤਾਂ ਕਰਦੇ ਆ। ਤੇ ਬਾਈ ਮਣੀ, ਕੀ ਹਾਲ ਚਾਲ ਆ?
ਵਧੀਆ ਵਧੀਆ ਬਈ, ਆਪਣਾ ਦੱਸ।
ਠੀਕ ਹੋ? ਤੇ ਪਹਿਲਾਂ ਤਾਂ ਬਾਈ ਤੈਨੂੰ ਵਧਾਈ। ਤੇ ਬਾਈ ਗੋਸ਼ਾ ਬੈਠਾ, ਬਾਬਾ ਗੁਰਦਾਸ ਬੈਠਾ, ਤੇ ਆ ਬਾਈ ਮਣੀ ਦੇ ਚਾਚੇ ਦਾ ਮੁੰਡਾ ਬੈਠਾ, ਤੇ ਆ ਬਾਈ ਕੀ ਨਾਮ ਬਾਈ ਆਪਣਾ ਹੈ?
ਆਕਾਸ਼ਦੀਪ।
ਆਕਾਸ਼ਦੀਪ ਬੈਠਾ। ਤੇ ਆ ਬਾਈ ਇਹ ਵੀ ਆਪਣੇ ਇਹਦਾ ਬਾਈ ਦਾ ਚਾਚੇ ਦਾ ਮੁੰਡਾ, ਤਾਏ ਦਾ ਮੁੰਡਾ, ਤੇ ਆ ਲਵੀ ਬੈਠਾ ਬਾਈ। ਤੇ ਬਾਈ ਮਣੀ, ਫਿਰ ਜਿਹੜਾ ਸ਼ੌਂਕ ਆ ਹਨਾ, ਇੰਨਾ ਵਧੀਆ ਸ਼ੌਂਕ ਆ, ਇਹ ਕਿੱਥੋਂ ਜਾਗਿਆ ਬਾਈ ਫਿਰ?
ਹਾਂ ਹਾਂ ਬਈ। ਇਹ ਬਈ ਮੇਲਿਆਂ ਮੂਲਿਆਂ ਤੇ ਜਾਂਦੇ ਹੁੰਦੇ ਸੀਗੇ ਤੇ ਉੱਥੋਂ ਹੀ ਜਾਗ ਪਿਆ।
ਅੱਛਾ, ਮੇਲਿਆਂ ਤੇ ਉੱਥੋਂ ਜਾਗ ਪਿਆ। ਤੁਹਾਡੀ ਯਾਰੀ ਭਲਵਾਨ ਨਾਲ ਵੀ ਬਹੁਤ ਸੀਗੀ ਹਨਾ?
ਹਾਂ ਹਾਂ ਬਈ।
ਅੱਛਾ, ਵੀ ਭਲਵਾਨ ਨੇ ਜ਼ਿਆਦਾ ਕੀੜਾ ਪਾਇਆ ਤੇ ਪਹਿਲਾਂ ਹੀ ਤੇਰੇ ਅੰ- ਅੰਦਰ ਹੀ ਸੀਗਾ ਕੀੜਾ ਬਈ?
ਨਹੀਂ ਨਹੀਂ ਬਈ, ਉਹਨਾਂ ਤੋਂ ਹੀ ਲੈ ਕੇ ਆਂਦੇ ਸੀ ਆਪਾਂ ਜਾਨਵਰ ਪਹਿਲਾਂ ਜਿਹੜੇ ਲਿਆਂਦੇ ਸੀਗੇ, ਤੇ ਹੁਣ ਵੀ ਬਾਈ ਨਾਲ ਵਧੀਆ ਭਰਾਵਾਂ ਵਾਲਾ ਪਿਆਰ ਆ।
ਅੱਛਾ। ਤੇ ਵਧੀਆ ਹੈਗੀ ਆ। ਠੀਕ ਆ। ਵੀ ਕਿਹੜੇ ਕਿਹੜੇ, ਜਿਵੇਂ ਆਪਾਂ ਗੱਲ ਸਟਾਰਟ ਕਰੀਏ ਵੀ ਕਿਹੜੇ ਕਿਹੜੇ ਆਪਣੇ ਯਾਰ, ਜਿਵੇਂ ਭਲਵਾਨ ਤਾਂ ਮੋਸਟਲੀ ਤੈਨੂੰ ਦੇਖਿਆ, ਹੋਰ ਕਿਹੜੇ ਕਿਹੜੇ ਬੰਦੇ ਆ ਜਿਹੜੇ ਨਾਮ?
ਹਾਂ ਹਾਂ, ਕੌਣੀ ਤੋਂ ਆ ਬਾਈ ਆਪਣੇ ਵਾਹਵਾ ਸ਼ਰਨ ਵਰਗੇ, ਸੁੱਖੇ ਵਰਗੇ, ਬਾਹਮਾਂ ਵਾਲੇ ਆ, ਤੇ ਹੋਰ ਵੀ ਬਹੁਤ ਆਪਣੇ ਜ ਬਾਈ ਜੱਸਿਆ ਜਿਹੜਾ ਭਲਵਾਨ ਬਾਈ, ਉੱਥੇ ਵੀ ਜਾਂਦੇ ਆਉਂਦੇ ਰਹਿੰਦੇ ਆਪਾਂ।
ਠੀਕ ਆ। ਅੱਛਾ। ਤੇ ਚੰਗੇ ਨਾਮੀ ਘੋੜਿਆਂ ਵਾਲੇ ਬਾਈ ਦੇ ਲਿੰਕ ਆ, ਕਿਉਂਕਿ ਜੇਬ ਜੇ ਕਹਿੰਦੇ ਲਿੰਕ ਹੋ ਜਾਣ ਉਹ ਜਾਂ ਫਿਰ ਸਾਰਾ ਕੁਝ ਹੋ ਜਾਂਦਾ। ਤੇ ਅੱਜ ਬਾਈ ਇਹ ਗੋਸ਼ਾ ਵੀ, ਬਾਈ ਗੋਸ਼ੇ ਨੇ ਵੀ ਬਹੁਤ ਵਧੀਆ ਜਾਨਵਰ ਰੱਖੇ ਆ, ਤੇ ਗੋਸ਼ਾ ਵੀ ਪੂਰੀ ਚਰਚਾ ਪਿੰਡ ਦੋਦੇ ਦੇ ਵਿੱਚ ਬਾਈ ਘੋੜਿਆਂ ਨੂੰ। ਗੋਸ਼ੇ ਬਾਈ, ਫਿਰ ਮਣੀ ਦਾ ਕਿਵੇਂ ਲੱਗਿਆ ਕੰਮ?
ਵਧੀਆ ਬਾਈ।
ਵਧੀਆ।
ਹੂੰ।
ਤੇ ਕਿੱਦਾਂ ਦੇ ਬਈ, ਜਿਵੇਂ ਆਪਾਂ ਕਹਿ ਦਿੰਦੇ ਆ ਘੋੜੇ ਹਰੇਕ ਬੰਦਾ ਰੱਖ ਸਕਦਾ ਤੇ ਨਹੀਂ ਰੱਖ ਸਕਦਾ?
ਇਹ ਬਾਈ ਸ਼ੌਂਕ ਦੇ ਸਿਰ ਤੇ ਹੈ।
ਅੱਛਾ, ਸ਼ੌਂਕ ਦੇ ਸਿਰ ਤੇ ਆ।
ਹਾਂ, ਕੋਈ ਵੀ ਬੰਦਾ ਕੋਈ ਵੀ ਪਸ਼ੂ ਰੱਖਣਾ ਆਪਾਂ, ਭਾਵੇਂ ਆਪਾਂ ਮੱਝ ਗਾਂ ਤੋਂ ਲਾ ਲਈਏ, ਜੇ ਆਪਣੇ ਦਿਲ 'ਚ ਸ਼ੌਂਕ ਹੈ ਆਪਾਂ ਸਾਂਭ ਸੰਭਾਲ ਕਰ ਸਕਦੇ ਹਾਂ, ਕੁਛ ਵੀ ਰੱਖ ਸਕਦੇ, ਭਾਵੇਂ ਆਪਾਂ ਸ਼ੇਰ ਰੱਖ ਸਕਦੇ ਹਾਂ ਘਰੇ।
ਹਾਂ ਹਾਂ। ਅੱਛਾ, ਸ਼ੇਰ ਵੀ ਰੱਖ ਸਕਦੇ ਆ।
ਹਾਂ, ਪਰ ਟਾਈਮ ਦੀ ਗੱਲ ਆ ਸਾਰੀ।
ਅੱਛਾ, ਟਾਈਮ ਦੀ ਗੱਲ ਆ। ਨਹੀਂ, ਜਿਵੇਂ ਜਿਵੇਂ ਬਾਈ ਜੀ ਆਪਾਂ ਦੂਜੇ ਹੈ ਨਾ ਸ਼ੌਂਕ, ਕੋਈ ਕੁੱਤਾ ਰੱਖ ਲੈਂਦਾ, ਕੋਈ ਕਬੂਤਰ ਰੱਖ ਲੈਂਦਾ, ਤੇ ਬਾਈ ਨੇ ਵੈਸੇ ਸਾਰੇ ਜਾਨਵਰ ਰੱਖੇ ਆ, ਬੱਕਰੀਆਂ, ਘੋੜੇ, ਕਬੂਤਰ ਵੀ ਰੱਖੇ ਆ।
ਬਾ ਹੂੰ।
ਤੇ ਵੀ ਇਹ ਮੰਨ ਕੇ ਚੱਲ ਸ਼ੌਂਕ ਬਈ ਕਿਵੇਂ ਪੈਂਦਾ, ਜਾਂ ਸਰਕਲ ਹੀ ਉੱਦਾਂ ਦਾ ਹੋ ਜਾਂਦਾ, ਯਾਰ ਦੋਸਤ ਉੱਦਾਂ ਦੇ?
ਇਹ ਤਾਂ ਜਦੋਂ ਆਪਾਂ ਕਿਤੇ ਬਹਿੰਦੇ ਹਾਂ, ਕਦੇ ਗੱਲਾਂ ਬਾਤਾਂ ਕਰਦੇ ਹਾਂ, ਹੁਣ ਸ਼ੁਰੂ ਤੋਂ ਤੁਰਿਆ ਫਿਰਦਾ ਸਾਡੇ ਨਾਲ ਇਹ ਪਿੰਡ, ਰੋਜ਼ਾਨਾ ਅਸੀਂ ਲਾਉਂਦੇ ਹਾਂ ਦੋ ਦੋ ਘੰਟੇ
ਅੱਛਾ।
ਇਕੱਠੇ ਹੁੰਦੇ ਅਸੀਂ ਸਾਰੇ।
ਬਹਿੰਦੇ ਹਾਂ ਪੁਲ 'ਤੇ, ਇਕੱਠੇ ਹੁੰਦੇ ਹਾਂ ਸਾਰੀ ਦਿਹਾੜੀ, ਪਰ ਜੇਬ ਜਿਹੀਆਂ ਗੱਲਾਂ ਕਰੀ ਜਾਂਦੇ, ਉਹ ਜਗ੍ਹਾ ਬੰਦਾ ਵਧੀ ਜਾਂਦਾ।
ਹਾਂ। ਸਿਆਣੇ ਕਹਿੰਦੇ ਵੀ ਜਿਹੜਾ ਬੰਦਾ ਘੋੜੇ ਰੱਖਣ ਲੱਗ ਜੇ ਨਾ, ਉਹ ਮਾੜੀ ਸੰਗਤ ਨਹੀਂ ਪੈਂਦਾ, ਇਹ ਗੱਲ ਸਹੀ ਹੈ ਬਾਈ?
ਇਹ ਬਾਈ ਜਮਾਂ ਸਹੀ ਹੈ।
ਅੱਛਾ, ਕੀ ਕਾਰਨ ਬਈ ਫਿਰ ਉਹ?
ਇਹ ਨਾ ਅੱਡੋ ਅੱਡੀ ਇੱਕ ਤਾਂ ਐ ਹੋਈ ਨੇ, ਮਤਲਬ ਜਿਵੇਂ ਆਪਣਾ ਜਵਾਕ ਹੈ, ਆਪਣੇ ਹੁੰਦਾ ਵੀ ਜਵਾਕ ਛੋਟਾ ਘਰੇ, ਮੈਂ ਘਰੇ ਜਾਊਂਗਾ, ਮੈਂ ਤੋਂ ਕੋਈ ਨਾ ਕੋਈ ਚੀਜ਼ ਮੰਗੂਗਾ।
ਹਾਂ। ਹਾਂ।
ਇਹ ਐ ਹੁੰਦਾ ਵੀ ਜਦੋਂ ਤੂੰ ਘਰੇ ਆਈ ਦੀ ਬਾਰਿਸ਼ ਹੋਏਗਾ, ਇਹ ਤੈਨੂੰ ਵੇਖ ਕੇ ਪਹਿਲਾਂ ਹਿਣਕਣਗੀਆਂ ਤੇ ਤੇਰੇ ਦਿਲ ਨੂੰ ਐ ਹੋਊਗਾ ਵੀ ਜੇ ਕਿਤੇ ਮੈਂ ਕੁਛ ਖਾ ਪੀ ਲਿਆ ਤੇ ਜੇ ਮੈਂ ਰਾਹ 'ਚ ਡਿੱਗ ਪਿਆ ਕਿਤੇ, ਤੇ ਇਹ ਤਾਂ ਭੁੱਖੀਆਂ ਮਰ ਜਾਣਗੀਆਂ।
ਹਾਂ। ਅੱਛਾ। ਅੱਛਾ, ਵੀ ਇਹਨਾਂ ਦਾ ਪੂਰਾ ਫਿਕਰ ਰਹਿੰਦਾ।
ਹਾਂ, ਮਤਲਬ ਇਹ ਇੱਕ ਮੈਂਬਰ ਆ ਹਿਸਾਬ ਨਾਲ ਇੱਕ ਹਿਸਾਬ ਦਾ ਇਹ।
ਅੱਛਾ।
ਮਤਲਬ ਵੀ ਆਪਦੇ ਜਵਾਕ ਨੂੰ ਆਪਾਂ ਝਿੜਕ ਸਕਦੇ ਆ, ਜਿਹੜਾ ਸਿਆਣਾ ਬੰਦਾ ਸੀ ਕਿਤੇ ਇਹਨੂੰ ਝਿੜਕਦਾ ਨਹੀਂ।
ਹਾਂ। ਠੀਕ ਆ।
ਹਾਂ, ਬਾਕੀ ਕਿਸਮਤ ਦੀ ਗੱਲ ਆਪੋ ਆਪਣੀ, ਤੇ ਜਿੰਨਾ ਮਰਜ਼ੀ ਇਹਨਾਂ ਤੁਸੀਂ ਮੂੰਹ ਜਿੰਨਾ ਮਰਜ਼ੀ ਪਾਈ ਜਾਓ, ਓਨੇ ਪਾਈ ਜਾਂਦੀਆਂ ਬੰਦੇ ਨਾਲ।
ਤੇ ਠੀਕ ਹੈ ਜੀ। ਬਾਕੀ ਬਈ ਜਿਵੇਂ ਬੰਦਾ ਜਿਵੇਂ ਪੁਰਾਣੇ ਸਮੇਂ ਦੇ ਵਿੱਚ ਕਹਿੰਦੇ ਘੋੜਾ ਜਿਵੇਂ ਲੈ ਕੇ ਜਾਂਦੇ ਸੀ ਬੰਦੇ, ਇਹ ਦੱਸ ਦਿੰਦਾ ਸੀ ਵੀ ਆਹ ਤੁਹਾਡਾ ਦੁ ਯਾਰ ਆ, ਦੁਸ਼ਮਣ, ਇਹ ਦੱਸ ਦਿੰਦਾ ਬਈ?
ਹਾਂ, ਦੱਸ ਦਿੰਦਾ।
ਅੱਛਾ, ਬੋਲ ਕੇ ਵੀ ਦੱਸ ਦਿੰਦਾ ਜਾਂ ਵੀ ਆਪਦੀ ਆਪਦੀ ਭਾਸ਼ਾ ਹੁੰਦੀ ਹੈ ਜੀ?
ਇਹ ਫਕਾਰੇ ਦੇ ਹਿਸਾਬ ਤੇ ਦੱਸਦਾ, ਇਹਦੀ ਭਾਸ਼ਾ ਹੁੰਦੀ ਹੈ। ਬਾਕੀ ਕੰਨਾਂ ਤੋਂ ਦੱਸਦਾ, ਫਕਾਰਾ ਦੱਸੂਗਾ, ਪੈਰ ਵੀ ਦੱਸਣਗੇ ਘੋੜੇ ਦੇ ਵੀ ਅੱਗੇ ਕੋਈ ਚੀਜ਼ ਹੈ।
ਵੀ ਮ
ਬਾਕੀ ਸਮਝਣ ਵਾਲੇ ਨੇ ਸਮਝਣਾ, ਜਿਹੜਾ ਮੇਰੇ ਅੱਗੇ ਨੂੰ ਕਦੇ ਵੀ ਕਿਸੇ ਚੀਜ਼ ਦਾ ਪਤਾ ਹੀ ਨਹੀਂ, ਉਹਨੇ ਕੀ ਸਮਝਣਾ।
ਅੱਛਾ। ਹਾਂ, ਸਹੀ ਆ।
ਹਾਂ,
ਤੇ ਫਿਰ ਕਿੰਨੇ ਟਾਈਮ ਦਾ ਬਈ ਇਹਨੇ ਜਿਹੜਾ ਪਹਿਲਾਂ ਕਿੰਨੇ ਘੋੜਿਆਂ ਤੋਂ ਸ਼ੁਰੂ ਕੀਤਾ ਸੀ ਤੁਹਾਡੇ ਵੇਖਣ ਦੇ ਮੁਤਾਬਕ ਤੇ ਹੁਣ ਬਾਈ ਕੋਲੇ?
ਇਹ ਪਹਿਲਾਂ ਇੱਕ ਲੈ ਕੇ ਆਇਆ ਸੀ ਘੋੜੀ, ਉਹ ਕਾਲੀ ਪਰੇ ਫਿਰਦੀ।
ਅੱਛਾ, ਕਾਲੀ। ਅੱਛਾ।
ਉਹਨੇ ਮੁੜ ਕੇ ਨੂਰ ਨੂਰਾ ਬਸ਼ੀਰਾ ਦਿੱਤਾ ਸੀਗਾ ਨੂਰੇ ਬਾਕਰਪੁਰ ਵਾਲੇ ਦਾ, ਉਹ ਇਹਨੇ ਮਾਘੀ ਤੇ ਸੇਲ ਕਰਤਾ।
ਅੱਛਾ। ਅੱਛਾ।
ਉਦੋਂ ਬਾਅਦ ਫਿਰ ਇਹ ਆਹ ਇੱਕ ਘੋੜੀ ਆਹ ਲਿਆਇਆ, ਇਹ ਤੋਂ ਬਾਅਦ ਇਹਨੇ ਬਸ਼ੇਰੀ ਦੇ ਦਿੱਤੀ, ਮਗਰ ਪਰਲੇ ਪਾਸੇ ਖੜੀ ਹੈ।
ਅੱਛਾ।
ਤੇ ਫਿਰ ਇੱਕ ਉੱਪਰ ਇੱਕ ਕਾਲੀ ਬਸ਼ੇਰੀ ਲਿਆਇਆ ਏ, ਉਦੋਂ ਮਗਰੋਂ ਸੰਜਾਫ ਲਿਆਇਆ, ਉਹ ਸੰਜਾਫ ਸੂਫੀ, ਮਗਰ
ਅੱਛਾ। ਅੱਛਾ।
ਉਹ ਨੁਕਰੀ ਲੈ ਕੇ ਆਏ।
ਮਾਰਵਾੜੀ ਬਸ਼ੇਰੀ ਹੈ।
ਅੱਛਾ।
ਇੱਕ ਉਹ ਨੁਗਰੀ ਲਿਆਇਆ, ਉਹਦੇ ਮਗਰ ਬਸ਼ੇਰਾ ਸੀ ਬਹੁਤ ਚੰਗਾ, ਉਹ ਗੁਜ਼ਰ ਗਿਆ ਸੀਗਾ ਪੰਦਰਾਂ ਕੁ ਦਿਨ ਵੀਹਾਂ ਕੁ ਦਿਨਾਂ ਦਾ।
ਅੱਛਾ।
ਹੁਣ ਫੇਰ ਉਹ ਮਲਾਈ ਹੈ ਘੋੜੀ
ਠੀਕ ਆ। ਮਣੀ, ਜਿਹੜੀ ਇਹ ਜਾਗ ਲੱਗੀ ਹੈ ਮਾਘੀ ਦੇ ਮੇਲੇ ਲੱਗੀ ਹੈ ਤੇ ਜਾਂ ਜਾਂ ਕੋਈ ਹੋਰ ਮੇਲਾ ਦੇਖਿਆ ਸੀਗਾ ਵੀ ਆਪਾਂ ਯਾਰ ਇੱਥੋਂ ਹੀ ਲੈ ਕੇ ਆਉਣੀ ਹੈ, ਜਾਂ ਆਪਣੇ ਜਿਵੇਂ ਮੁਕਤਸਰ ਮਾਘੀ ਦਾ ਮੇਲਾ ਜ਼ਿਆਦਾ ਮਸ਼ਹੂਰ ਆ, ਵੀ ਪਹਿਲਾਂ ਤੁਸੀਂ ਜਾਨਵਰ ਕਿੱਥੋਂ ਖਰੀਦਿਆ ਸੀਗਾ?
ਪਹਿਲਾ ਜਾਨਵਰ ਆਪਾਂ ਬਈ ਹਰੀਕਿਆਂ ਤੋਂ ਖਰੀਦਿਆ ਸੀ, ਬਹਾਦਰਗੜ੍ਹ ਵਾਲੇ ਜਿਹੜੇ, ਹਾਂ,
ਅੱਛਾ, ਬਹਾਦਰਗੜ੍ਹ।
ਬਾਦਲ ਕੋਠਿਆਂ 'ਚੋਂ
ਕੋਠਿਆਂ ਚੋਂ।
ਕੋਠਿਆਂ 'ਚੋਂ।
ਹਾਂ, ਬਾਕੀ ਗੋਸ਼ੇ ਨਾਲ ਇਹਦੇ ਨਾਲ ਜਾਂਦੇ ਆਉਂਦੇ ਰਹਿੰਦੇ ਆ ਪਹਿਲਾਂ ਤੋਂ ਹੀ ਘੋੜਿਆਂ ਦੇ ਮੇਲੇ ਮੂਲਿਆਂ ਤੇ।
ਅੱਛਾ।
ਤੇ ਬਾਕੀ ਬਾਈ ਹੌਲੀ ਹੌਲੀ ਜਿਵੇਂ ਬਹਿੰਦੇ ਉੱਠਦੇ ਉਵੇਂ ਉਵੇਂ ਸ਼ੌਂਕ ਜਾਗੀ ਜਾਂਦਾ।
ਠੀਕ। ਕਿੰਨੇ ਟਾਈਮ ਦੇ ਵਿੱਚ ਜਾਣ ਲੱਗ ਗਏ ਸੀ ਘੋੜਿਆਂ ਦੇ ਮੇਲਿਆਂ ਦੇ?
ਬਾਅਦ ਬਈ ਛੋਟੀ ਉਮਰ ਤੋਂ ਹੀ ਜਾਣ ਲੱਗ ਗਏ ਸੀਗੇ।
ਜਿਵੇਂ ਮੇਲੇ ਦੋ ਹੁੰਦੇ, ਇੱਕ ਤਾਂ ਚੰਡੋਲਾਂ ਵਾਲਾ ਹੁੰਦਾ, ਇੱਕ ਘੋੜਿਆਂ ਵਾਲਾ ਹੁੰਦਾ, ਦੋਨਾਂ 'ਚ ਕੀ ਫਰਕ ਆ ਬਈ?
ਬਾ ਉਧਰ ਚੰਡੋਲਾਂ ਵਾਲੇ ਚ ਤੈਨੂੰ ਪਤਾ ਬਈ ਖਰੀਦਾ ਖਰਾਦੀ ਚੱਲਦੀ ਆ, ਉਧਰ ਸ਼ੌਂਕ ਵਾਲਾ ਬੰਦਾ ਹੀ ਜਾਂਦਾ ਜਿਹਨੂੰ ਸ਼ੌਂਕ ਹੋਵੇ।
ਹਾਂ ਹਾਂ, ਸ਼ੌਂਕ ਵਾਲਾ ਬੰਦਾ ਹੀ ਜਾਂਦਾ ਨਾ, ਕਿੰਨੀ ਵਾਟ ਹੁੰਦਾ ਫਿਰ ਵੀ ਬੰਦਾ ਹਨਾ।
ਹਾਂ, ਉਧਰ ਯਾਰ ਬੇਲੀ ਵਧੀਆ ਸਾਰੇ ਹੁੰਦੇ ਆ।
ਹਾਂ, ਰੌਣਕ ਲੱਗਣ ਲੱਗ ਜੂਗੀ, ਹੁਣ ਤਾਂ ਲੋਕਾਂ ਨੇ ਕਲੀਆਂ ਪਾ ਵੀ ਦਿੱਤੀਆਂ ਹੋਣੀਆਂ।
ਪਾਤੀਆਂ ਬਈ।
ਪਾ ਤੀਆਂ।
ਠੀਕ ਹੈ। ਤੇ ਮਣੀ, ਕਿਹੜੀ ਕਿਹੜੀ ਆਪਣੇ ਕੋਲ ਬਲੱਡ ਲਾਈਨ ਹੈ ਬਈ ਹੁਣ ਇਸ ਟਾਈਮ ਹੈਗੀ ਆ?
ਹੂੰ। ਆਪਣੇ ਕੋਲ ਨੁਕਰੀਆਂ ਵੀ ਆ ਬਾਈ, ਚੰਬੀਆਂ ਵੀ ਆ ਤੇ ਮਾਰਵਾੜੀ ਵੀ ਆ।
ਅੱਛਾ। ਜਿਹੜੀ ਬਈ ਮਾਰਵਾੜੀ ਘੋੜੀ ਆਪਣੀ, ਇਹਦੇ ਮਾਂ ਪਿਓ ਬਾਰੇ ਕੋਈ ਜਾਣਕਾਰੀ ਹੈਗੀ ਹੈ ਬਈ?
ਉਹ ਰਤਨਾਕਰ ਦੀ ਆ ਬਾਈ, ਉਹ ਕਾਲੀ ਖੜੀ ਆ।
ਅੱਛਾ। ਠੀਕ ਆ।
ਉਹ ਮੁੱਲਾਪੁਰ ਤੋਂ ਲੈ ਕੇ ਆਂਦੀ ਸੀ ਆਪਣੇ ਛਿੰਦੇ ਵਰਗੇ ਆ ਮਗਰ ਜੇ ਉਹਦਾ ਘੋੜਾ ਬਾਈ ਟਰੈਕਟਰ ਜਿੱਤਿਆ ਆਪਣੇ ਮੋਗੇ ਸ਼ੋਅ ਤੇ।
ਅੱਛਾ, ਟਰੈਕਟਰ। ਅੱਛਾ।
ਉਹ ਬਾਈ ਨਾਲ ਵਧੀਆ ਜਾਨਵਰ ਆ ਉਹਦੇ ਕੋਲ ਵੀ।
ਤੇ ਜਿਹੜੀ ਬਈ ਉਹ ਚਿੱਟੀ ਆ?
ਇਹ ਵੀ ਬਾਈ ਆਪਾਂ ਭਲਵਾਨ ਤੋਂ ਲਈ ਸੀਗੀ।
ਅੱਛਾ, ਭਲਵਾਨ ਤੋਂ।
ਹਾਂ, ਉਹ ਵੀ ਬਾਈ ਭਲਵਾਨ ਤੋਂ ਲਈ ਸੀ।
ਠੀਕ ਆ ਬਾਈ। ਅੱਛਾ, ਉਹ ਵੀ ਭਲਵਾਨ ਤੋਂ ਲਈ ਆ।
ਹਾਂ ਬਾਈ, ਘੋੜੀ ਜਿਹੜਾ ਮਗਰ ਬਸ਼ੇਰਾ ਸੀ ਗੁਜ਼ਰ ਗਿਆ ਸੀਗਾ, ਤੇ ਹੁਣ ਉਹ ਬਹਿਬਲ ਵਾਲੇ ਹੰਸ ਤੋਂ ਗੱਭਣ ਆ, ਸਮੁੰਦਰ ਦਾ ਹੀ ਗਾਂਹ ਉਹ ਘੋੜਾ।
ਤੇ ਹੋਰ ਬਈ ਆਉਣ ਵਾਲੇ ਸਮੇਂ ਦੇ ਵਿੱਚ ਕਿਹੜੇ ਕਿਹੜੇ ਜਾਨਵਰ ਲੈ ਕੇ ਆਉਣੇ ਬਈ ਆਪਾਂ ਫਿਰ?
ਬਸ ਬਈ ਹੌਲੀ ਹੌਲੀ ਵਧੀਆ ਲੈ ਕੇ ਆਵਾਂਗੇ, ਤੂੰ ਵੀ ਚੰਗੇ ਲੈ ਕੇ ਆਵਾਂਗੇ।
ਤੇ ਬਈ ਸਾਰੇ ਹੀ ਬਈ ਮੈਂ ਬੇਨਤੀ ਕਰਨੀ ਚਾਹੁੰਦਾ, ਪਹਿਲਾਂ ਤਾਂ ਸਾਡੇ ਜਿੰਨੇ ਵੀ ਪਿੰਡ ਦੇ ਲੀਡਰ ਆ ਜਾਂ ਸਾਡੇ ਇਲਾਕੇ ਦੇ, ਬਾਈ ਦਾ ਮਾਣ ਸਨਮਾਨ ਜ਼ਰੂਰ ਕਰੋ, ਕਿਉਂਕਿ ਇਹ ਸਭ ਤੋਂ ਵੱਧ ਨਸ਼ਿਆਂ ਨੂੰ ਬਚਾ ਰਿਹਾ। ਤੇ ਬਾਬਾ ਜੀ ਗੁਰਦਾਸ ਜੀ, ਬਾਬਾ ਜੀ ਫਿਰ ਕਿਵੇਂ ਲੱਗਿਆ ਮੁੰਡੇ ਦਾ ਕੰਮ?
ਬਹੁਤ ਵਧੀਆ ਕੰਮ ਹੈ ਇਹਦਾ ਜੀ।
ਤੇ ਕੀ ਹੂੰ
ਕਿਰਪਾ ਮਹਾਰਾਜ ਦੀ ਇਹਦੇ ਤੇ। ਨੌਜਵਾਨਾਂ ਨੂੰ ਬਹੁਤ ਵਧੀਆ ਸੇਧ ਆ, ਨਸ਼ਿਆਂ ਤੋਂ ਬਚਿਆ ਜਾਂਦਾ ਹੈ। ਜੇ ਤੁਹਾਨੂੰ ਇਹੋ ਜਿਹਾ ਕੋਈ ਕਰੋਗੇ, ਮਾੜੀ ਸੰਗਤ ਤੋਂ ਵੀ ਦੂਰ ਰਹੋਗੇ ਅਤੇ ਨਾਲੇ ਸਿਸਟਮ ਚੱਲਦਾ ਰਹਿੰਦਾ, ਘਰ ਦੇ ਵਿੱਚ ਵੀ ਬੰਦਾ ਕੰਮ ਕਾਰ ਲੱਗੇ ਰਹਿੰਦਾ।
ਤੇ ਬਾਬਾ ਜੀ ਜਿਵੇਂ ਤੁਸੀਂ ਗੁਰਬਾਣੀ ਨਾਲ ਜੁੜੇ ਹੋ, ਕਹਿੰਦੇ ਆ ਵੀ ਜਿਹੜੀ ਗੁਰਬਾਣੀ ਆ ਜਾਂ ਆਪਾਂ ਪਾਠ ਕਰਦੇ ਆ, ਉਹਦੇ ਵਿੱਚ ਵੀ ਕਹਿੰਦੇ ਘੋੜਿਆਂ ਤੇ ਘੋੜੀਆਂ ਦੀ ਜਿਹੜੀ ਬਹੁਤ ਵਧੀਆ ਇਹਨਾਂ ਨੂੰ ਦਰਜਾ ਉੱਚ- ਉਹ ਉਹ ਵੱਡੇ ਪੱਧਰ ਤੇ ਦਿੱਤਾ ਗਿਆ, ਕੀ ਗੱਲ ਸੱਚ?
ਹਾਂਜੀ ਹਾਂਜੀ, ਗੁਰੂ ਮਹਾਰਾਜ ਜੀ ਪਹਿਲਾਂ ਵੀ ਘੋੜੇ ਰੱਖਦੇ ਰਹੇ ਆ, ਹੁਣ ਵੀ ਬੁੱਢਾ ਦਲ ਵਾਲੇ ਜਾਂ ਹੋਰ ਛਾਉਣੀਆਂ ਵਾਲੇ ਵੱਖੋ ਵੱਖਰੇ ਤਰ੍ਹਾਂ ਦੇ ਘੋੜੇ ਉਹਨਾਂ ਕੋਲ ਹੈਗੇ ਆ ਅਤੇ ਬਹੁਤ ਥਾਵਾਂ 'ਤੇ ਘੋੜੇ ਭੇਂਟ ਕੀਤੇ। ਇਹਦੇ 'ਤੇ ਵਾਹਿਗੁਰੂ ਕਿਰਪਾ ਕਰੇ।
ਤੇ ਬਹੁਤ ਵਧੀਆ। ਤੇ ਬਾਈ
ਇੱਕ ਉਹ ਉਹ ਇਹਨੇ ਵੀ ਰੱਖੀ ਆ, ਉਹਨੇ ਵੀ ਰੱਖੀ ਆ ਮੁੰਡੇ ਨੇ।
ਹਾਂ ਬਾਈ,
ਇਹ ਰਮਾਨ ਹੈ, ਇਹਦਾ ਭਰਾ, ਇਸ ਨੇ ਵੀ ਘੋੜੀਆਂ ਰੱਖੀਆਂ ਨੇ।
ਤੇ ਬਾਈ ਆਪਾਂ ਵੀ ਘੋੜੀ ਰੱਖੀ ਆ ਬਾਈ।
ਹਾਂਜੀ ਬਈ।
ਤੇ ਆਪਣੇ ਕੋਲ ਕਿਹੜੇ ਕਿਹੜੇ ਘੋੜੇ ਆ ਬਾਈ?
ਆਪਣੇ ਕੋਲੇ ਘੋੜੀ ਹੈ ਜੀ, ਉਹ ਸੂਪੀ ਸੀ, ਉਹਨਾਂ ਨੇ ਬੱਚੀ ਦਿੱਤੀ ਆ।
ਅੱਛਾ,
ਉਹ ਮਲੂਕੇ ਵਾਲਾ ਬੰਦ ਵਾਲੇ ਜਿਹੜਾ ਘੋੜਾ ਸੀ, ਉਹਦੀ ਪੋਤੀ ਹੈ ਜੀ ਵਛੇਰੀ।
ਹਾਂਜੀ, ਉਹਦੀ ਪੋਤੀ ਆ।
ਹਾਂਜੀ।
ਤੇ ਬਈ ਜਿਹੜੀ ਆਪਾਂ ਕਦੋਂ ਲਿਆਂਦੀ ਸੀ ਬਈ ਘੋੜੀ ਫਿਰ ਉਹ?
ਆਪਾਂ ਨੂੰ ਸਾਲ ਹੋ ਗਿਆ ਜੀ।
ਅੱਛਾ, ਬਾਈ ਮਣੀ ਨੂੰ ਵੇਖ ਕੇ ਲਿਆਂਦੀ ਸੀ ਜਾਂ ਪਹਿਲਾਂ ਹੀ ਲਿਆਂਦੀ ਸੀ?
ਨਹੀਂ, ਹਾਂਜੀ, ਬਾਈ ਦੇ ਨਾਲ ਮੇਲਿਆਂ ਮੂਲਿਆਂ 'ਤੇ ਜਾਂਦੇ ਰਹਿੰਦੇ ਸੀ, ਉੱਥੋਂ ਫਿਰ ਸਾਨੂੰ ਵੀ ਸ਼ੌਂਕ ਪੈ ਗਿਆ ਅਤੇ ਐਂ ਸੀ ਵੀ ਘੋੜੀ ਰੱਖੀਏ, ਅਤੇ ਫਿਰ ਆਪਾਂ ਮੁੜ ਕੇ ਘੋੜੀ ਲਿਆਂਦੀ ਸੀ।
ਅੱਛਾ, ਠੀਕ ਆ ਬਾਈ। ਨਾਲ ਆ ਬਾਈ ਕੁੱਕੜ ਕ- ਕਬੂਤਰਾਂ ਨਾਲ ਬੈਠਾ। ਹਾਂ ਬਾਈ, ਕਿਵੇਂ ਚੋਬਰਾ, ਕਿਵੇਂ ਆ ਬਾਈ ਦਾ ਕੰਮ ਫਿਰ?
ਵਧੀਆ ਵੀਰੇ। ਬਹੁਤ ਵਧੀਆ ਵੀਰੇ।
ਠੀਕ ਆ। ਤੇ ਤੁਹਾਨੂੰ ਮੁਕਾਬ ਵੀ ਸ਼ੌਂਕ ਕਿਹੋ ਜਿਹਾ ਰੱਖਣਾ ਚਾਹੀਦਾ ਬੰਦੇ ਨੂੰ?
ਵਧੀਆ ਸ਼ੌਂਕ ਹੈ ਵੀਰੇ ਘੋੜੀਆਂ ਦਾ ਵੀ।
ਅੱਛਾ,
ਬੰਦਾ ਨਸ਼ੇ ਪੱਤੇ ਤੋਂ ਦੂਰ ਰਹਿੰਦਾ। ਆਪਸ ਮੰਨ ਕੇ ਚੱਲੋ ਬਈ ਵੱਖ ਵੱਖ ਬੰਦੇ ਮਿਲਦੇ ਆ, ਜਨਰਲ ਨੌਲੇਜ ਵੱਧਦੀ ਬੰਦੇ ਦੀ।
ਤੇ ਬਹੁਤ ਬਾਈ ਧੰਨਵਾਦ।
ਆਹ ਬੰਦੇ ਨੇ ਵੀ ਰੱਖੀਆਂ ਬਈ, ਤਾਏ ਦੇ ਮੁੰਡੇ ਨੇ।
ਬਾਈ ਘੋੜੀਆਂ ਰੱਖਾਂ ਆਪਾਂ? ਇਹ ਬਾਈ ਨੇ ਰੱਖੀਆਂ, ਬਾਈ ਮਣੀ ਆ ਬਾਈ ਦਾ ਲਿਹਾਜੀ। ਹਾਂ ਬਾਈ ਲਵਰ, ਕਿਵੇਂ ਲੱਗਿਆ ਬਾਈ ਦਾ ਕੰਮ ਹੈ?
ਬਹੁਤ ਵਧੀਆ ਬਾਈ, ਬਹੁਤ ਵਧੀਆ ਜੀ।
ਤੇ ਕੀ ਮੈਸੇਜ ਦੇਣਾ ਚਾਹੁੰਦੇ ਆ?
ਮੈਸੇਜ ਵਧੀਆ ਬਾਈ ਵੀ ਕੰਮ ਕਾਰ ਕਰੋ ਆਪਦਾ, ਸ਼ੌਂਕ ਚੰਗੇ ਪਾਲੋ।
ਠੀਕ ਆ। ਤੇ ਬਈ ਮਣੀ, ਜਿਵੇਂ ਆਪਣੇ ਘੋੜੇ ਹਨਾ ਬਹੁਤ ਵਧੀਆ ਆਪਾਂ ਦੇ- ਦੇਖਿਆ, ਇਹਨਾਂ ਦੇ ਬਈ ਨਾਂ ਵੀ ਰੱਖਦੇ ਆ ਜਾਂ ਤੇ ਇਹਨਾਂ ਦੇ ਆਪਦੇ ਨਾਂ ਹੁੰਦੇ ਜਿਵੇਂ ਆਪਾਂ ਬੱਚਿਆਂ ਦੇ ਨਾਂ ਰੱਖਦੇ ਆ?
ਹਾਂ ਬਈ ਰੱਖਦੇ ਆ, ਆਪਦੋ ਆਪਦੀ ਪਸੰਦ ਦੇ ਨਾਂ ਰੱਖੇ ਜਾਂਦੇ ਇਹਨਾਂ ਦੇ।
ਹਾਂ, ਅੱਛਾ, ਨਾਂ ਰੱਖੇ ਜਾਂਦੇ ਆ।
ਹੌਲੀ ਹੌਲੀ ਫਿਰ ਇਹ ਆਉਣ ਲੱਗ ਪੈਂਦੇ ਆ ਕੋਲੇ, ਜਿਵੇਂ ਆਪਾਂ ਨਾਂ ਲੈਂਦੇ ਆ।
ਠੀਕ ਆ ਬਈ। ਆਪਾਂ ਗੱਲ ਕਰਦੇ ਆ, ਕੋਈ ਵੀ ਆਪਾਂ ਕੰਮ ਕਰਦੇ ਆ, ਆਪਾਂ ਘਰਦਿਆਂ ਨੂੰ ਪੁੱਛਦੇ ਆ, ਤੇ ਘਰਦਿਆਂ ਦਾ ਕਿੰਨਾ ਸਹਿਯੋਗ ਰਿਹਾ ਬਈ ਤੁਹਾਡੇ ਕੰਮ 'ਚ?
ਹਾਂ ਹਾਂ, ਘਰਦਿਆਂ ਦਾ ਬਈ ਵਧੀਆ ਸਹਿਯੋਗ ਰਿਹਾ ਆਪਣੇ, ਹੌਲੀ ਹੌਲੀ ਵਧੀਆ ਸਪੋਰਟ ਆ ਘਰੋਂ।
ਹਾਂ, ਪੂਰੀ ਫੁੱਲ ਸਪੋਰਟ ਆ।
ਹਾਂ ਹਾਂ ਬਈ, ਪਹਿਲਾਂ ਇੱਕ ਲਈ।
ਅੱਛਾ ਬਈ।
ਉਹ ਸਾਈਡ ਤੇ। ਮਣੀ ਬਾਈ, ਆਪਣੇ ਕੋਲ ਘੋੜੀਆਂ ਬਹੁਤ ਵਧੀਆ, ਫਿਰ ਜਦੋਂ ਚਾਲ ਬਈ ਫਿਰ ਡੇਲੀ ਕਢਾਉਣੀ ਪੈਂਦੀ ਹੈ ਜਾਂ ਹਫ਼ਤੇ 'ਚ ਇੱਕ ਵਾਰੀ? ਜਿਵੇਂ ਤੁਸੀਂ ਜਾਂਦੇ ਆ ਖੇਤਾਂ ਨੂੰ ਗੇੜਾ ਲਾਉਣ, ਕਦੋਂ ਸੁਬਾਹ ਲੈ ਜਾਂਦੇ ਜਾਂ ਸ਼ਾਮ ਨੂੰ ਲੈ ਜਾਂਦੇ ਬਈ?
ਇਹ ਬਈ ਅੱਡੋ ਹਿਸਾਬ ਹੁਣ ਤਾਂ ਗੱਭਣਾ ਆਪਣੀਆਂ ਘੋੜੀਆਂ ਘੱਟ ਤੋਰਾ ਤੋਰਦੇ ਆ, ਉਹ ਖਾਲੀ ਘੋੜੀ ਤੋਰਦੇ ਆ ਜ਼ਿਆਦਾ ਤਾਂ, ਤੇ ਬਾਕੀ ਗੱਭਣ ਘੋੜੀਆਂ ਘੱਟ ਤੋਰਦੇ ਆਪਾਂ।
ਅੱਛਾ। ਹਾਂ, ਘੱਟ ਤੋਰਦੇ ਆ।
ਹਾਂ ਹਾਂ।
ਤੇ ਬਈ ਜਿਵੇਂ ਆਪਾਂ ਖੁਰਾਕ ਦਾ ਫਿਰ ਕਿੱਦਾਂ ਧਿਆਨ ਰੱਖਦੇ ਆ ਫਿਰ?
ਖੁਰਾਕ ਦਾ ਬਈ ਇਹਨਾਂ ਦਾ ਬਹੁਤ ਧਿਆਨ ਰੱਖਣਾ ਪੈਂਦਾ, ਗਿੱਲੇ ਦਾ, ਸੁੱਕੇ ਦਾ।
ਸੁੱਕੇ ਦਾ ਪੂਰੀ ਸਫਾਈ ਨਾਲ ਪਾਉਣੀ ਪੈਂਦੀ ਹੈ ਨਾ।
ਹਾਂ ਹਾਂ ਬਈ, ਫਿਰ ਤੁਹਾਨੂੰ ਮਾੜੇ ਨਾਲ ਦਰਦ ਮੰਨਣ ਲੱਗ ਪੈਂਦੀਆਂ, ਫਿਰ ਔਖਾ ਹੋ ਜਾਂਦਾ।
ਤੇ ਮੂੰਗਫਲੀਆਂ ਦਾ ਨੀਰਾ ਪਾਉਣੇ ਆ ਜਾਂ ਬਈ ਹੋਰ ਕੋਈ?
ਹਾਂ ਬਈ, ਉਹ ਸਿਆਲਾਂ 'ਚ ਪਾਉਣੇ ਆ ਆਪਾਂ।
ਸਿਆਲਾਂ 'ਚ ਪਾਉਣੇ ਆ।
ਹਾਂ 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 ਬਈ, ਵਧੀਆ।
ਤੇ ਗੋਸ਼ੇ ਬਈ ਫਿਰ ਹੋਰ ਦੱਸੋ ਕੋਈ।
ਆ ਗੋਸ਼ੇ ਗੋਸ਼ੇ ਦਾ ਵੀ ਬਈ ਆਹ ਸ਼ੌਂਕ ਹੁੰਦਾ, ਆਹ ਵੇਖੋ ਬਈ।
ਹਾਂ। ਅੱਛਾ, ਆ ਬਈ ਘੋੜਾ ਵਾਇਆ ਹੈ ਇਹ ਬਈ, ਜਿਵੇਂ ਕੋਈ ਊਂ ਹੀ ਘੋੜੀ ਫੋਟੋ ਜਾਂ ਕੋਈ ਤੇਰਾ ਆਪਦਾ ਰੱਖਿਆ ਸੀਗਾ?
ਹਾਂ ਵੀ ਹਾਂ ਹਾਂ।
ਇਹ ਨਾ ਬਾਈ ਆਪਣਾ ਨੁਕਸਾਨ ਹੋਇਆ ਸੀ ਘੋੜੀਆਂ ਦਾ।
ਅੱਛਾ।
ਆਪਣੀਆਂ ਦੋ ਘੋੜੀਆਂ, ਇੱਕ ਘੋੜਾ ਮਰ ਗਿਆ ਸੀ।
ਅੱਛਾ।
ਉਦੋਂ ਮਗਰੋਂ ਦਿਲ ਜਿਹਾ ਮੇਰਾ <clears throat> ਉਹ ਜਿਹੇ ਹਿਸਾਬ ਜਿਹੇ ਤੇ ਹੋ ਗਿਆ।
ਹਾਂ।
ਉਹਦੇ ਮੈਂ ਤੁਰਿਆ ਗਿਆ, ਮੇਰੇ ਦਿਲ 'ਚ ਨੂੰ ਬਸ ਐਂ ਇੱਕ ਹਲੂਣਾ ਜਿਹਾ ਵੱਜਿਆ। ਮੈਂ ਕਿਹਾ ਚੱਲ ਯਾਰ ਆਪਾਂ ਫੋਟੋ ਛਪਾ ਕੇ ਲੈ ਗਏ। ਮੈਂ ਕਿਹਾ ਇਹ ਮੰਨ ਕੇ ਚੱਲ ਵੀ ਇਹ ਮਾੜੇ ਟਾਈਮ ਦੇ ਵਿੱਚ ਦੀ ਫੋਟੋ ਛਾਪੀ ਵੀ ਹੈ।
ਅੱਛਾ, ਕੀ ਗੱਲ ਬਣ ਗਈ ਸੀ ਬਈ? ਹਾਂ।
ਮਤਲਬ ਜਿਵੇਂ ਆਪਾਂ ਕਿਸੇ ਚੀਜ਼ ਨੂੰ ਕਹੇ ਵੀ ਕਿਸੇ ਬੰਦੇ ਨੂੰ ਦੁੱਖ ਲੱਗਿਆ, ਕੋਈ ਦੁੱਖ 'ਚ ਆ ਕੇ ਨਸ਼ਾ ਪੱਤਾ ਕਰਨ ਲੱਗ ਪੈਂਦਾ, ਮ- ਗਲਤ ਸੰਗਤ 'ਚ ਪੈ ਜਾਂਦਾ।
ਹਾਂ। ਹਾਂ। ਹਾਂ।
ਸਿਰਫ ਮੈਂ ਫੋਟੋ ਛਪਾ ਕੇ ਸਬਰ ਕਰਕੇ ਘਰੇ ਮੁੜਿਆ।
ਅੱਛਾ।
ਮੈਂ ਚਲ ਕੋਈ ਗੱਲ ਨਹੀਂ, ਸਮਾਂ ਘੁੱਕਦਾ ਰਹਿੰਦਾ, ਕਿਤੇ ਫੇਰ ਆ ਜਾਊਗਾ।
ਪੀੜ ਤਾਂ ਹੋਈ ਹੋਊਗੀ ਇਹ ਫੋਟੋ ਛਪਾਈ ਆ।
ਪੀੜ ਤਾਂ ਜਿਹੜੀ ਮਾੜੀ ਮੋਟੀ, ਇਦੋਂ ਵੱਡੀ ਪੀੜ ਕੀ ਹੋਊਗੀ, ਪਹਿਲਾਂ ਹੀ ਹੋਊਗੀ ਜਿਹੜੀ ਹੋਣੀ ਸੀ।
ਸਹੀ ਹੈ ਬਈ। ਤੇ ਬਈ ਉਹ ਕੀ ਗੱਲ ਬਣ ਗਈ ਸੀ ਬਈ ਘੋੜਿਆਂ ਨੂੰ ਫਿਰ?
ਇਹ ਨਾ ਬਾਈ ਕਿਸਮਤ ਦੀ ਗੱਲ ਆ, ਮਾਘੀ ਤੇ ਘੋੜਾ ਵੇਚਤਾ ਸੀਗਾ।
ਅੱਛਾ।
ਜਦੋਂ ਲਿਖਾਈ ਵਾਲੇ ਕੋਲੇ ਲੈ ਕੇ ਗਿਆ ਮੈਂ ਲਿਖਾਉਣ ਵਾਸਤੇ, ਉਹਦੇ ਇੱਕਦਮ ਦਰਦ ਹੋਣ ਲੱਗ ਪਿਆ।
ਹਾਂ। ਅੱਛਾ।
ਦਰਦ ਹੋਣ ਲੱਗ ਪਿਆ, ਉਹ ਕਹਿੰਦੇ ਵੀ ਸਾਡੇ ਪੈਸੇ ਮੋੜ ਦੇ ਬਈ ਤੇਰਾ ਘੋੜਾ ਬਿਮਾਰ ਹੈ।
ਹਾਂ।
ਘੋੜਾ ਜਮਾਂ ਸਹੀ ਸੀ। ਇਹ ਕਿਸਮਤ ਜਦੋਂ ਬੰਦੇ ਨੂੰ ਸਿੱਟਦੀ ਹੈ ਨਾ ਥੱਲੇ, ਇਹਦਾ ਕੋਈ ਭੇਤ ਨਹੀਂ ਹੁੰਦਾ।
ਜਮਾਂ ਸਹੀ ਸੀ। ਅੱਛਾ।
ਬਸ ਉਹ ਉੱਥੇ ਜਦੋਂ ਜ਼ਿਆਦਾ ਬਿਮਾਰ ਹੋ ਗਿਆ, ਮੈਂ ਟੀਕੇ ਟੂਕੇ ਮੰਡੀ 'ਚ ਬਥੇਰੇ ਲਵਾਏ, ਬੋਤਲਾਂ ਲਵਾਈਆਂ, ਨਹੀਂ ਗੱਲ ਬਣੀ, ਘਰੇ ਲਿਆਇਆ, ਤਿੰਨਾਂ ਦਿਨਾਂ ਬਾਅਦ ਮਰ ਗਿਆ।
ਠੰਡ ਠੁੰਡ ਵੀ ਲੱਗ ਜਾਂਦੀ ਹੈ ਨਾ?
ਨਹੀਂ, ਠੰਡ ਦਾ ਨਹੀਂ ਕੋਈ ਚੱਕਰ ਬਣਿਆ ਉਹਨੂੰ, ਜਿਵੇਂ ਐਂ ਲੱਗਾ ਜਿਵੇਂ ਕੋਈ ਖੜੇ ਖੜੇ ਨੂੰ ਕੋਈ ਚੀਜ਼ ਬੰਦਾ ਪਾ ਗਿਆ ਹੁੰਦਾ।
ਜਿਵੇਂ ਕਿਸੇ ਨੇ ਦੇਤਾ ਹੁੰਦਾ ਕੁਝ।
ਹਾਂ, ਐਂ ਲੱਗਾ ਬਾਈ, ਕਿਸੇ ਦਾ ਕੋਈ ਪਤਾ ਨਹੀਂ ਅੱਜ ਕੱਲ੍ਹ।
ਐਦਾਂ ਵੀ ਕਰ ਜਾਂਦੇ ਲੋਕ ਬਈ ਜਾਨਵਰ। ਅੱਛਾ। ਨਹੀਂ, ਜਿਵੇਂ ਇਹ ਗੁਰੂ ਦਾ ਇੱਕ ਘੋੜਾ ਹੁੰਦਾ, ਇਹ ਇਦੂ ਜੇ ਇਹਨੂੰ ਕੁਛ ਆਪਾਂ ਦਵਾ, ਇਦੂ ਉੱਤੇ ਤਾਂ ਕੋਈ ਚੀਜ਼ ਹੈ ਨਹੀਂ ਯਾਰ।
ਮਤਲਬ ਮੇਰੇ ਦਿਲ ਨੂੰ ਸ਼ੱਕ ਆ ਯਾਰ ਵੀ ਉਹਨੂੰ ਕਿਸੇ ਨੇ ਕੁਛ ਪਾਇਆ।
ਅੱਛਾ। ਜਿਵੇਂ ਬਈ ਆਪਾਂ ਬਾਈ ਦਾ ਹੁਣ ਮਣੀ ਤੁਹਾਡੀ ਵੀ ਭਲਵਾਨ ਨਾਲ ਜਾੜੀ ਹੈ, ਜਿਵੇਂ ਉਹਦਾ ਜਨਮ ਕਿੰਨਾ ਮਹਿੰਗਾ ਹੈਗਾ, ਉਹ ਫਿਰ ਲਿਆਉਂਦੇ ਆ ਬਈ ਕਰੋੜਾਂ ਦੀ ਕੀਮਤ ਆ ਹਨਾ ਬਾਈ ਦੀ, ਤੇ ਕਿੱਡਾ ਵੱਡਾ ਰਿਸਕ ਹੁੰਦਾ ਹਨਾ ਵੀ ਇਹ ਕਿਵੇਂ ਧਿਆਨ ਰੱਖਣਾ ਪੈਂਦੀਆਂ ਬਈ ਫਿਰ ਇਹ ਜਿਹੀਆਂ ਚੀਜ਼ਾਂ?
ਹੂੰ ਹੂੰ। ਹਾਂ ਹਾਂ ਬਈ। ਇਹ ਬਈ ਕੋਲੇ ਖੜਦੇ ਆ ਫਿਰ,
ਕੈਮਰੇ ਲੱਗੇ ਆ ਬਈ ਸਾਰਿਆਂ ਦੇ।
ਅੱਛਾ।
ਕੋਲੇ ਖੜਦੇ ਆ ਬਈ ਸਾਰਾ ਕੁਝ।
ਫਿਰ ਡਾਕਟਰ ਡੂਕਟਰ ਵੀ ਲੈ ਕੇ ਆਉਂਦੇ ਹੋਣਗੇ ਬਈ ਹਨਾ?
ਡਾਕਟਰ ਉੱਥੇ ਹੁੰਦੇ ਆ ਬਈ, ਮੇਲੇ 'ਚ ਹੀ ਹੁੰਦੇ ਆ ਸਾਰੇ।
ਅੱਛਾ, ਮੇਲੇ 'ਚ ਹੀ ਹੁੰਦੇ ਆ ਬਈ, ਆਪਦੇ ਵੀ ਕੋਈ ਪਰਸਨਲ ਡਾਕਟਰ ਹੋਣਗੇ?
ਹਾਂ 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 ਬਈ। ਹਾਂ, ਬਾਕੀ ਬਈ ਆਪ ਵੀ ਟੀਕਾ ਲਾ ਲਈਦਾ ਰਾਤ ਬਰਾਤੇ ਕੋਈ ਦਰਦ ਦੁਰਦ ਹੋਣ ਲੱਗ ਜੇ ਤਾਂ ਫਿਰ ਆਪ ਵੀ।
ਅੱਛਾ। ਠੀਕ ਆ ਬਈ। ਜ਼ਿਆਦਾ ਜਿਵੇਂ ਕਹਿੰਦੇ ਵੀ ਦਰਦ ਬਾਹਲਾ, ਜਿਵੇਂ ਮਾੜੀ ਚੀਜ਼ ਨਾਲ ਦਰਦ ਹੋਣ ਲੱਗ ਜਾਂਦਾ, ਫਿਰ ਉਹ ਤੁਹਾਨੂੰ ਕਿਵੇਂ ਪਤਾ ਲੱਗਦਾ?
ਹੂੰ ਹੂੰ।
ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਜ- ਜਵਾਕ ਨੂੰ ਬੁਖਾਰ ਚੜ੍ਹ ਗਿਆ, ਉਹ ਸਮਝ ਲੈਂਦੇ ਆ ਬਾਈ ਫਿਰ ਤੁਸੀਂ?
ਹਾਂ ਹਾਂ ਬਈ, ਲੇਟਣ ਲੱਗ ਪੈਂਦੀਆਂ ਘੋੜੀਆਂ, ਖੜਦੀਆਂ ਨਹੀਂ ਇੱਕ ਤਾਂ।
ਹਾਂ, ਐਟੋਮੈਟਿਕ ਹੀ ਪਤਾ ਲੱਗ ਜਾਂਦਾ ਬਾਈ। ਘੋੜੀ ਉੱਠੂਗੀ, ਬੈਠੂਗੀ, ਫਿਰ ਉੱਠ ਖੜੂਗੀ, ਫਿਰ ਬਹਿ ਜੂਗੀ, ਲੇਟਾ ਮਾਰੂਗੀ। ਤੈਨੂੰ ਐਟੋਮੈਟਿਕ ਪਤਾ ਲੱਗੂ ਵੀ ਘੋੜੀ ਤਕਲੀਫ 'ਚ ਆ ਪੂਰੀ 'ਚ।
ਤੇ ਬਈ ਜਿਹੜੇ ਮਣੀ ਨੌਜਵਾਨ ਜਿਹੜੇ ਬਈ ਗਲਤ ਰਸਤੇ ਪੈ ਗਏ, ਉਹਨਾਂ ਨੂੰ ਕੀ ਮੈਸੇਜ ਦੇਣਾ ਬਈ ਆਪਾਂ?
ਮੈਂ ਸੀ ਬਈ ਇਹੀ ਦੇਣਾ ਵੀ ਇਹ ਸ਼ੌਂਕ ਵਧੀਆ ਆਪਦਾ, ਵੀ ਇੱਧਰ ਧਿਆਨ ਰਹਿੰਦਾ ਜਦੋਂ ਰੱਖਣ ਲੱਗ ਪੈਂਦੇ ਹੌਲੀ ਹੌਲੀ।
ਤੇ ਹਾਂ ਬਈ ਗੋਸ਼ੇ, ਤੇ ਮੰਨ ਕੇ ਚੱਲੋ ਵੀ ਇੱਥੇ ਫਿਰ ਰੋਜ਼ ਮਹਿਫਲ ਲੱਗਦੀ ਰਹਿੰਦੀ ਹੈ ਬਈ?
ਹਾਂ, ਆ ਜਾਈਦਾ ਵੀ ਜੇ ਟਾਈਮ ਲੱਗਦਾ ਜਦੋਂ, ਕਦੇ ਦੋ
ਆ ਆਉਂਦੇ ਆ ਬਈ
ਅੱਛਾ।
ਘੰਟੇ ਬਹਿ ਜਾਈਦਾ, ਕਿਤੇ ਘੰਟਾ ਬਹਿ ਜਾਈਦਾ, ਕਈ ਵਾਰੀ ਦੋ ਚਾਰ ਦਿਨ ਨਹੀਂ ਵੀ ਆਈਦਾ।
ਸ਼ਾਮ ਨੂੰ ਤਾਂ ਬਈ ਅਸੀਂ ਸਾਰੇ ਇਕੱਠੇ ਹੀ ਹੁੰਦੇ ਅਸੀਂ।
ਸ਼ਾਮ ਨੂੰ ਸਾਰੇ ਇਕੱਠੇ ਹੁੰਦੇ ਆ।
ਅੱਜ ਹੁਣ ਬਈ ਠੰਡ ਆ ਗਈ, ਧੂਣੀ ਪਾ ਕੇ ਧੂਣੀ ਪਾ ਕੇ ਬਹਿ ਜਾਂਦੇ ਆ ਬਈ ਹੈਂ।
ਆਹ ਤਾਂ ਹੁਣ ਅੱਜ ਤਾਂ ਥੋੜੇ ਆ।
ਹਾਂ, ਸ਼ਾਮ ਨੂੰ ਡੇਲੀ ਘੱਟੋ ਘੱਟ ਚਾਰ ਘੰਟੇ,
ਹਾਂ,
ਅੱਛਾ, ਚਾਰ ਘੰਟੇ।
ਹੁੰਦੇ ਉੱਥੇ ਦਸ ਪੰਦਰਾਂ ਜਣਿਆਂ ਤੋਂ ਘੱਟ ਨਹੀਂ ਹੁੰਦਾ ਕੋਈ।
ਸੱਤ ਵਜੇ ਤੋਂ ਲੈ ਕੇ ਦਸ ਵਜੇ ਤੱਕ ਉੱਥੇ ਹੀ ਹੁੰਦੇ ਆ।
ਹਾਂ,
ਪੰਦਰਾਂ ਤੋਂ ਵੀਹ ਜਣੇ ਆਰਾਮ ਨਾਲ ਬੈਠੇ
ਆਏ ਨਹੀਂ ਆਪਾਂ ਬਈ ਆਪਦੇ ਚ ਹੀ ਬਹਿੰਦੇ ਆਪਾਂ, ਕੋਈ ਆਏ ਨਹੀਂ ਵੀ ਤੂੰ ਤਕੜਾ ਜਾਂ ਕੋਈ ਕਿਵੇਂ ਆ, ਸਾਰੇ ਇੱਕੋ ਜਿਹੇ ਆ ਬਈ ਆਪਾਂ ਨੂੰ ਤਾਂ
ਲਓ ਬਈ। ਅੱਛਾ। ਹਾਂ, ਸਾਰੇ ਜਿਹੜੇ
ਇੱਕੋ ਜਿਹੇ ਸਾਰੇ।
ਸਾਰੇ।
ਬਸ ਜਦੋਂ ਘਰੋਂ ਰੋਟੀ ਖਾ ਲੈਣੀ, ਉਦੋਂ ਚੁੱਪ ਕਰਕੇ ਸਾਰਿਆਂ ਨੇ ਉੱਥੇ ਆ ਜਾਣਾ, ਸਾਰੇ ਇਕੱਠੇ ਹੋ ਕੇ ਧੂਣੀ ਪਾ ਕੇ ਬਹਿ ਜਾਈਦਾ।
ਹਾਂ, ਕੋਈ ਹੂੰ ਆਏ ਨਹੀਂ ਵੀ ਕੋਈ ਤਕੜੇ ਨੂੰ ਬੁਲਾਉਣਾ ਜਾਂ ਕੋਈ ਮਾੜੇ ਨੂੰ ਬੁਲਾਉਣਾ, ਸਾਰੇ ਬਈ ਇੱਕ ਬਰਾਬਰ ਇਕੱਠੇ ਬਹਿੰਦੇ ਆ, ਆਉਂਦੇ ਜਾਂਦੇ ਆ ਇਕੱਠੇ ਸਾਰੇ ਕਿਤੇ ਬਈ।
ਲੈ। ਹਾਂ, ਸਾਰੇ ਇੱਕ ਬਰਾਬਰ ਹੀ ਆ ਨਾ। ਜਦ ਦੁੱਖ ਦੇ ਸੁੱਖ ਦੇ ਬਈ ਇੱਕ ਦੂਜੇ ਨਾਲ ਖੜਦੇ ਆ।
ਹਾਂ ਹਾਂ ਬਈ,
ਹੂੰ
ਤੇ ਬਾਈ ਜੀ, ਇਹ ਸਾਡੇ ਪਿੰਡ ਦੋਦੇ ਦੀ ਇੱਕ ਸਟੋਰੀ ਸੀਗੀ ਬਰਾੜ ਸਟੱਡ ਫਾਰਮ ਦੀ, ਤੇ ਸਾਰੇ ਯਾਰ ਦੋਸਤ ਆ।
ਹਾਂ ਹਾਂ,
ਤੇ ਬਾਈ ਜੀ, ਵੀਡੀਓ ਚੰਗੀ ਲੱਗੀ ਤਾਂ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਬਾਈ ਮਣੀ ਦੀ ਸਪੋਰਟ ਕਰੋ। ਤੇ ਆਪਾਂ ਬਾਈ ਮਣੀ ਨੂੰ ਜਿਹੜਾ ਇੰਨਾ ਬਾਈ ਨੇ ਪ੍ਰਾਊਡ ਫੀਲ ਕੀਤਾ ਪਿੰਡ ਦੋਦੇ ਲਈ, ਤੇ ਮੈਂ ਇਹੋ ਜਿਹੇ ਨੌਜਵਾਨਾਂ ਦੀਆਂ ਵੀਡੀਓ ਕਰਕੇ ਬਹੁਤ ਖੁਸ਼ੀ ਮਹਿਸੂਸ ਕਰਦਾ। ਤੇ ਬਾਈ ਦੇ ਫਾਰਮ 'ਤੇ ਆ ਕੇ ਅੱਜ ਬਹੁਤ ਖੁਸ਼ੀ ਹੋਈ। ਬਾਬਾ ਧਿਆਨ ਦਾਸ, ਬਾਬਾ ਨਾਨਕ ਇਹਨੂੰ ਤਰੱਕੀ ਬਖਸ਼ੇ। ਤੇ ਬਾਈ ਮਣੀ, ਬਹੁਤ ਵਧੀਆ ਲੱਗਿਆ ਤੁਹਾਡਾ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ, ਸਾਰਿਆਂ ਦਾ ਧੰਨਵਾਦ ਬਾਈ ਜੀ, ਬਹੁਤ ਬਹੁਤ।
ਧੰਨਵਾਦ ਤੁਹਾਡਾ ਵੀ ਬਈ।
ਬਾਈ ਨਾ ਇੱਕ ਸਭ ਤੋਂ ਮੇਨ ਗੱਲ ਆ, ਕੋਈ ਵੀਰ ਤੁਹਾਨੂੰ ਕੋਈ ਚੀਜ਼ ਨਹੀਂ ਦੱਸੂਗਾ ਬਾਈ ਮਣੀ, ਕਿਉਂਕਿ ਜਿਹੜੇ ਬੰਦੇ ਨੇ ਨਾ ਚੀਜ਼ਾਂ ਕਹਿੰਦਾ ਵੀ ਹਰੇਕ ਬੰਦਾ ਮੇਰੇ ਵਰਗਾ ਹੋਵੇ।
ਗੋਸ਼ੇ ਆ ਜਾ,
ਬਾਈ ਕਹਿੰਦਾ ਜੇ ਤੁਸੀਂ ਘੋੜੀ ਲੈਣੀ ਆ, ਕਿਹੜੀ ਚੀਜ਼ ਦੀ ਪਰਖ ਕਰਨੀ ਆ। ਹਾਂ ਬਾਈ ਮਣੀ, ਬਾਈ ਗੋਸ਼ੇ ਆ ਜਾ।
ਚੱਲ ਬਈ ਗੋਸ਼ੇ।
ਜੇ ਬਾਈ ਗੋਸ਼ੇ ਮੰਨ ਕੇ ਚੱਲ।
ਬਾਕੀ ਮੇਨ ਗੱਲ ਤਾਂ ਬਾਈ ਇਹਦੀ ਭਾਗ ਭੌਰੀ ਹੁੰਦੀ ਆ ਚੀਜ਼।
ਆ ਵੀ ਬਈ
ਅੱਛਾ।
ਜੇ ਤਾਂ ਇਹ ਇੱਕ ਹੈ ਮਤਲਬ ਤਾਂ ਵੀ
ਹਾਂ
ਨਾ
ਠੀਕ ਹੈ, ਜੇ ਇੱਕ ਐਸ ਲੋਟ ਆ, ਇੱਕ ਇੱਥੇ ਹੈ, ਇਹਦੇ ਬਰਾਬਰ ਬਰੋਬਰ ਆ ਸੇਧ ਚ, ਉਹਨੂੰ ਦੋਗੜ ਕਹਿ ਦਿੰਦੇ ਆ।
ਹਾਂ ਹਾਂ ਹਾਂ। ਅੱਛਾ।
ਜੇ ਇਹੀ ਦੋਵੇਂ ਅੱਖਾਂ ਤੋਂ ਅੱਖਾਂ ਵੱਲ ਹੋਣ, ਇਹਨੂੰ ਦਗਾੜਾ ਕਹਿ ਦਿੰਦੇ ਆ, ਇਹ ਇਹਨੂੰ ਮਾੜਾ ਮੰਨਦੇ ਆ।
ਹਾਂ, ਠੀਕ ਆ, ਇਹ ਚੀਜ਼ ਦਾ।
ਇੱਕ ਬਈ ਇੱਥੇ ਦੇ ਮਨ ਉਹਨੂੰ ਚੰਗਾ
ਹਾਂ
ਇੱਕ ਦੇਵਮਾਨ ਹੋ ਗਿਆ,
ਮੰਨਦੇ ਆ।
ਹਾਂ
ਇੱਕ ਇੱਥੇ ਛਾਤੀ 'ਚ ਜੇ ਭੌਰੀ ਹੋਵੇ, ਠੀਕ ਹੈ, ਉਹਨੂੰ ਗਲਤ ਗਿਣਦੇ ਆ ਭੌਰੀ ਨੂੰ, ਉਹ ਮਾੜੀ ਹੁੰਦੀ ਆ।
ਹਾਂ। ਠੀਕ ਠੀਕ ਆ।
ਕਹਿਣ ਦਾ ਭਾਵ ਅੱਖਾਂ ਦੀ ਬ- ਬਰੜੀ ਬਰੂੜੀ ਵੇਖਣੀ ਪੈਂਦੀ ਵੀ ਕਿਤੇ ਬਰੜੀ ਤਾਂ ਨਹੀਂ
ਇੱਕ ਅੱਖਾਂ ਦੀ ਬਈ ਬਰੜੀ,
ਹਾਂ।
ਆ, ਵਾਗ ਭੌਰੀ ਹੋ ਗਈ, ਹੇਠਲੇ ਪਾਸੇ ਛਿੱਟਾ ਹੋ ਗਿਆ,
ਇੱਕ ਅੱਖ ਚਿੱਟੀ ਕਾਲੀ
ਅੱਛਾ।
ਠੀਕ ਆ ਨਾ। ਬਾਕੀ ਬਾਕੀ ਯਾਰ ਇਹ ਜਿਹਦੇ ਵਿੱਚ ਬਹੁਤ ਬਰੀਕੀਆਂ ਬਾਈ ਯਾਰ, ਹੌਲੀ ਹੌਲੀ ਪਤਾ ਲੱਗ ਜਾਂਦਾ ਬੰਦੇ ਨੂੰ ਆਟੋਮੈਟਿਕ।
ਬਹੁਤ ਬਰੀਕੀਆਂ। ਠੀਕ ਆ।
ਅਸਲ 'ਚ ਪਤਾ ਕੀ, ਜਾਂ ਤਾਂ ਰਾਹ ਪਏ ਜਾਣੀਆਂ ਤੇ ਜਾਂ ਵਾਹ ਪਏ ਜਾਣੀਆਂ।
ਜਿਵੇਂ ਬਈ ਆ ਕਈ ਚੰਬੀ ਚੁੰਬੀ ਦਾ, ਉਹ ਫਿਰ ਉਹਦਾ ਧਿਆਨ ਕਿਵੇਂ ਰੱਖਣਾ ਪੈਂਦਾ?
ਚੰਬੀ ਤਾਂ ਉਹ ਸਾਹਮਣੇ ਖੜੀ ਹੈ, ਮਤਲਬ ਜਿਹਦੀਆਂ ਤੇ ਤਿੰਨ ਲੱਤਾਂ ਚਿੱਟੀਆਂ, ਢਿੱਡ ਚਿੱਟਾ, ਮੱਥੇ ਪਟਾ, ਉਹਨੂੰ
ਚੰਬੀ ਆ ਉਹ ਵੀ ਬਈ,
ਹਾਂ।
ਚੰਬੀ ਕਹਿ ਦਿੰਦੇ ਆ।
ਉਹ ਮਾਰਵਾੜੀ,
ਅੱਛਾ।
ਹਾਂ, ਉਹ ਮਾਰਵਾੜੀ ਹੈ,
ਠੀਕ ਆ।
ਉਹ ਲਾਲ ਚੰਬੀ, ਉਹ ਕਾਲੀ ਚੰਬੀ ਆ, ਸੰਜਾਫ ਆ, ਉਹ ਨੁਗਰੀ ਆ, ਆਹ
ਆਹ ਸੰਜਾਫ ਹੈ।
ਅੱਛਾ, ਹਰੇਕ ਹਰੇਕ ਤਰ੍ਹਾਂ ਦੀਆਂ ਬਈ ਹੈਂ।
ਕਮੈਤ ਆ।
ਹਾਂ,
ਤੇ ਜ਼ਿਆਦਾ ਜਿਹੜੀ ਟ੍ਰੈਂਡਿੰਗ ਬਰੀਡ ਆ ਬਈ, ਉਹ ਕਿਹੜੀ ਆ ਫਿਰ, ਜਿਹੜੀ ਉਹ ਕਿਹੜੀ ਚੱਲਦੀ ਆ?
ਸਾਰੀਆਂ ਹੀ ਆ ਗੋਪੀ।
ਸਾਰੀਆਂ ਹੀ ਆ ਬਈ ਆਪੋ ਆਪਣੀ ਥਾਂ ਤੇ।
ਅੱਛਾ।
ਬਾਕੀ ਅੱਡੋ ਅੱਡੀ ਬੰਦੇ ਨੂੰ ਸ਼ੌਂਕ ਹੁੰਦਾ, ਕਿਸੇ ਨੂੰ ਚਿੱਟਾ ਕੁੜਤਾ ਪਜਾਮਾ ਚੰਗਾ ਲੱਗਦਾ, ਕਿਸੇ ਨੂੰ ਕਾਲਾ ਲੱਗਦਾ, ਠੀਕ ਹੈ ਨਾ, ਕੋਈ ਰੰਗਦਾਰ ਪਾਉਂਦਾ ਮੇਰੇ ਵਰਗਾ, ਸਾਰਿਆਂ ਦੀ ਇੱਕੋ ਜਿਹੀ ਗੱਲ ਆ।
ਹਾਂ, ਸਹੀ ਹੈ। ਸਹੀ ਹੈ।
ਲੈ ਤੇ ਜਿਵੇਂ ਮੰਨ ਕੇ ਚੱਲ ਬਈ, ਜੇ ਕਿਸੇ ਨੇ ਰੱਖਣਾ ਹੈ, ਘੋੜੀ ਲਵੇ ਪਹਿਲਾਂ ਜਾਂ ਘੋੜਾ ਲਵੇ ਬਈ?
ਗੱਬਣ ਘੋੜੀ ਲਵੇ ਬਈ।
ਗੱਬਣ ਘੋੜੀ ਲਵੇ ਬਾਈ।
ਅੱਛਾ।
ਬਾਕੀ ਆਪਦੀ ਗੁੰਜਾਇਸ਼ ਦੀ ਗੱਲ ਆ ਯਾਰ, ਮੇਰੇ ਕੋਲ ਪੈਸੇ ਜੇ ਥੋੜੇ ਹੋਣ ਅਗਲਾ ਫਿਰ ਘੋੜੀ ਵੀ ਨਹੀਂ ਨਾ ਲੈ ਸਕਦਾ।
ਹਾਂ, ਸਹੀ ਸਹੀ ਹੈ।
ਬਾਕੀ ਆਪਦੇ ਘਰ ਮੁਤਾਬਕ ਆ ਬਾਈ, ਲੈਣ ਲੱਗੇ ਚੀਜ਼ ਨਾ ਦੋ ਤਿੰਨਾਂ ਬੰਦਿਆਂ ਦੀ ਰਾਏ ਲਾਜ਼ਮੀ ਲਓ।
ਹੈ ਵੀ ਇਹ ਕੋਈ ਕੋਈ ਕੱਪੜੇ ਵਾਲਾ ਕੰਮ ਨਹੀਂ ਆ।
ਮੰਨ ਕੇ ਚੱਲੋ ਵੀ ਜੇ ਪੰਜ ਪੰਜ ਜਣੇ ਦੀ ਆਪਾਂ ਰਾਏ ਲਵਾਂਗੇ, ਇੱਕ ਨੇ ਰਾਏ ਮਾੜੀ ਦਿੱਤੀ, ਚਾਰ ਤਾਂ ਚੰਗੀ ਦੇਣਗੇ ਨਾ।
ਹਾਂ, ਸਹੀ ਆ।
ਹਾਂ, ਮੁੜ ਕੇ ਬੰਦਾ ਹੌਲੀ ਹੌਲੀ ਬਾਕੀ ਰਾਏ ਜ਼ਰੂਰੀ ਹੈ।
ਰਹਿ ਜ਼ਰੂਰੀ ਆ। ਬਾਕੀ ਜਿਹੜਾ ਬੰਦਾ ਕੋਈ ਕੋਈ ਸੱਜਣ ਮਿੱਤਰ ਹੈਗਾ, ਉਹਨੂੰ ਨਾਲ ਲੈ ਕੇ ਜਾਓ, ਹਨਾ।
ਹਾਂ, ਨਾਲ ਲੈ ਕੇ ਜਾਓ।
ਹਾਂ, ਕਈ ਬੰਦਾ ਅਗਲਾ ਕਹਿੰਦਾ ਯਾਰ ਆਪਾਂ ਇਹਨੂੰ ਦੱਸਣਾ ਨਹੀਂ, ਹਨਾ।
ਮੰਨ ਕੇ ਚਲੋ ਜਾਨਵਰ ਚੰਗਾ ਮਿਲਦਾ, ਪੰਜ ਚਾਰ ਹਜ਼ਾਰ ਰੁਪਏ ਛੱਡੋ ਨਾ, ਫਿਰ ਲੈ ਕੇ ਮੁੜੋ, ਨਹੀਂ ਫਿਰ ਤੁਰੋ ਹੀ ਨਾ।
ਹਾਂ, ਅੱਛਾ, ਲੈ ਕੇ ਮੁੜੋ। ਨਹੀਂ, ਇਹ ਜਿਵੇਂ ਬਈ ਆਪਾਂ ਜਿਵੇਂ ਕਈ ਵਾਰੀ ਹੁੰਦਾ ਵੀ ਅਗਲਾ ਕਹਿੰਦਾ ਘਰੋਂ ਘਰੋਂ ਲੈਂਦੇ ਆਪਾਂ ਜਾਂ ਮੰਡੀ ਚੋਂ, ਕਿੱਥੋਂ ਲੱਗੇ ਤੇ ਜਿੱਥੋਂ ਵਧੀਆ ਲੱਗੇ ਉੱਥੋਂ ਲੈ ਲੈ।
ਜਾਨਵਰ ਤਾਂ ਵੀ ਸਾਰੇ ਚੰਗੇ ਹੁੰਦੇ ਆ, ਇੰਨਾ ਵੀ ਮੰਡੀ 'ਚ ਸਾਰੇ ਇੱਕੋ ਜਿਹੇ ਜਾਨਵਰ ਵਾਧੂ ਖੜੇ ਹੁੰਦੇ ਆ, ਬੰਦੇ ਨੂੰ ਤੱਕ ਆ ਜਾਂਦੀ ਹੈ।
ਅੱਛਾ। ਹਾਂ ਹਾਂ
ਜਿਵੇਂ ਜੇ ਮੰਨ ਲਾ ਮੈਨੂੰ ਕੱਲੀ ਘੋੜੀ ਆ ਘਰੇ ਖੜੀ ਆ, ਅਗਲਾ ਇਹਦੇ ਪੈਸੇ ਮੰਗਦਾ, ਅਗਲਾ ਆਪ ਮੇਰੇ ਕਹਿੰਦਾ ਯਾਰ ਜ਼ਿਆਦੇ ਮੰਗਦਾ, ਮੰਡੀ ਤੇ ਵੇਖਾਂਗੇ।
ਹਾਂ ਹਾਂ ਹਾਂ
ਜਦੋਂ ਮੰਡੀ ਤੇ ਸਾਰੀ ਮੰਡੀ ਫਰੋਲਦਾ, ਫਿਰ ਆਟੋਮੈਟਿਕ ਹੀ ਆ ਕੇ ਟਿਕਾਣੇ ਤੇ ਖੜ ਜਾਂਦਾ।
ਹਾਂ, ਸਹੀ ਹੈ।
ਠੀਕ ਹੈ ਨਾ।
ਤੇ ਐਤਕੀ ਬਈ ਇਹਨਾਂ ਨੇ ਬਾਬਾ ਮਿਹਰ ਕਰੇ ਮੰਡੀ ਮਾਘੀ ਦੀ ਮੰਡੀ ਦੇ ਵੇਲੇ ਪੂਰੇ।
ਆਪਾਂ ਨਾ ਹੋਰ ਵੀ ਦਵਾਵਾਂਗੇ ਬਈ, ਇਹਨਾਂ ਨਾਲ ਦੇ ਮੁੰਡਿਆਂ ਨੂੰ ਵੀ ਸ਼ੌਂਕ ਪਾਉਣੇ ਆ।
ਹਾਂ, ਜੇ ਕਿਸੇ ਜੇ ਕਿਸੇ ਨੇ ਬਾਈ ਲੈਣੀਆਂ ਹਨਾ, ਸਾਡੇ ਪਿੰਡ ਵੀ ਮੇਨ ਦੋਦੇ ਦੀ ਗੱਲ ਕਰਦਾ ਬਾਈ, ਇਹ ਬਾਈ ਮੈਂ ਗੱਲ ਕਰਕੇ ਨਾ ਵੀ ਸਾਡਾ ਪਿੰਡ ਬਹੁਤ ਵੱਡਾ, ਪਰ ਜਿਨ੍ਹਾਂ ਨੇ ਘੋੜੇ ਰੱਖੇ ਆ ਸਭ ਤੋਂ ਵੱਧ ਘੋੜੇ ਤਾਂ ਬਾਈ ਮਣੀ ਕੋਲੇ ਆ ਤੇ ਬਾਈ ਗੋਸ਼ੀ ਕੋਲ ਵੀ ਹੈਗੇ ਆ, ਠੀਕ ਆ। ਪਿੰਡ ਵੱਡਾ ਹੈਗਾ, ਪਰ ਜੇ ਪਿੰਡ ਦੇ ਵਿੱਚੋਂ ਜ਼ਿਆਦਾ ਘੋੜੇ ਦੀ ਗੱਲ ਕਰੀਏ ਤੇ ਜ਼ਿਆਦਾ ਜਾਣਕਾਰੀ ਦੀ ਗੱਲ ਕਰੀਏ ਬਾਈਆਂ ਕੋਲ ਆ। ਤੇ ਬਹੁਤ ਵਧੀਆ ਲੱਗਿਆ ਤੇ ਵੀਡੀਓ ਸ਼ੇਅਰ ਕਰ ਦਿਓ ਬਾਈ ਦੱਬ ਕੇ, ਦੋਦੇ ਵਾਲੇ ਤੋਂ ਖਾਸ ਕਰਕੇ।